ਹਾਂ ਬਾਪੂ, ਫਿਰ ਗੱਲਬਾਤ ਕੋਈ।
ਡੰਗਰ ਤਾਂ ਦੂਜੀ ਤੀਜੀ ਚ ਪੜ੍ਹਦੇ ਤੇ ਜਾਂ ਸਕੂਲ ਸਕਾਲ ਨਹੀਂ ਤੇ ਹੁੰਦੇ।
ਹੂੰ। ਹਾਂ।
ਇਤਨਾ ਦੂਜੇ ਉਹ ਆਪਣਾ ਟੋਭੇ ਤੇ ਬਿਠਾਲ ਦੇ ਛਾਵਾਂ ਦੇ ਵਿੱਚ ਖੂਹ ਤੇ, ਉੱਥੇ ਕੱਟਾ ਜੋੜਿਆ ਹੁੰਦਾ ਸੀ ਡੰਗਰਾਂ ਨੂੰ ਪਾਣੀ ਪਿਲਾਉਣ ਨੂੰ।
ਹੂੰ। ਅੱਛਾ।
ਜਾਂ ਉੱਥੇ ਆਪਣਾ
ਹੂੰ।
ਜਾਂ ਮੀਂਹ ਮੂੰਹ ਆ ਜਾਣਾ, ਛੁੱਟੀ ਕਰ ਦੇਣੀ ਮਾਸਟਰਾਂ ਨੇ, ਨਹੀਂ ਤਾਂ ਫਿਰ ਬਸ ਦੋ ਲਾਈਨਾਂ ਊੜੇ ਆੜੇ ਦੀਆਂ ਪੜ੍ਹ ਲੈਣੀਆਂ।
ਹੂੰ। ਹੂੰ।
ਉਹਦੇ ਬਾਅਦ ਇਹ ਲਾ ਵੀ ਆ ਕੇ ਪੜ੍ਹਨੇ ਪੁੜ੍ਹਨੇ ਦਾ ਛੱਡ, ਦੋ ਦੋ ਰੋਟੀਆਂ ਖਾ ਕੇ, ਚਾਹ ਪੀ ਕੇ
ਹੂੰ।
ਘਰਦਿਆਂ ਨੇ ਕਹਿਣਾ ਵੀ ਚੱਲ ਵੀ ਡੰਗਰ ਲੈ ਕੇ, ਕਦੇ ਟਿੱਬੀ, ਕਦੇ ਗੜਾਂਗਾ ਤੱਕ, ਕਦੇ ਇੱਧਰ ਆਪਣਾ ਬਹੇੜ ਤੱਕ, ਇੱਕਣਾ ਚਾਰੀ ਚੁਰੀ ਵਗ ਜਾਂਦੇ ਤੇ ਸੂਏ ਪਰ ਚਲੇ ਜਾਂਦੇ ਤੇ ਆਪਣਾ ਨਹਿਰ ਤੇ।
ਹੂੰ। ਇੰਨੀ ਦੂਰ ਚਲੇ ਜਾਂਦੇ ਤੇ? ਹੂੰ। ਤੇ ਨਹਾਉਂਦੇ ਵੀ ਹੋਣੇ ਸੂਏ ਪਰ ਜਾ ਕੇ?
ਨਹਿਰ ਤੇ ਨਹਾਉਂਦੇ ਸੀ, ਡੰਗਰਾਂ ਨੂੰ ਵੀ ਨਹਾਉਂਦੇ ਤੇ ਜਦ ਤੱਕ ਚੱਲਦਾ।
ਤੇ ਤੈਰ ਲੈਂਦੇ ਤੇ ਜ਼ਿਆਦਾ?
ਹਾਂ,
ਹੂੰ।
ਤੈਰ ਲੈਂਦੇ ਸੀ।
ਕਿਹੜੇ ਕਿਹੜੇ ਬੰਦੇ ਹੁੰਦੇ ਨਾਲ ਪੁਰਾਣੇ ਤੁਹਾਡੇ? ਕਿ ਇਕੱਲਾ ਹੀ ਜਾਂਦਾ ਹੁੰਦਾ ਤਾ?
ਪੁਰਾਣੇ ਨਾ, ਅੱਜ ਤੇਰੇ ਤੇਰਾ ਬੁੜਾ ਆਪਣਾ ਤੇਰੇ ਫਿੱਡੂ ਦਾ ਬੁੜਾ
ਹੂੰ। ਹਾਂ, ਉਹ ਡੈਡੀ ਨਾਲ ਹਰਬੰਸ ਆ ਡੈਡੀ ਦੇ ਫੁੱਟੂ ਦੇ।
ਹਰ ਹਰਬੰਸ ਇੱਥੇ ਹੀ ਪੜ੍ਹਿਆ ਉਹ, ਇੱਥੇ ਹੀ ਰਹਿੰਦਾ ਤਾ ਸਾਡੇ ਕੋਲ।
ਹੂੰ। ਹਾਂ।
ਆਪਣਾ ਬਹੁਤ ਬੜਾ ਅਵਤਾਰ ਹੁੰਦਾ ਤਾ ਸਾਧੂ ਦਾ।
ਜਿਹੜਾ ਹਰਬੰਸ ਦਾ ਭਾਈ ਦਾ ਫਿਰ ਜਿਹੜਾ ਦੂਆ ਗੁਰਵਿੰਦਰ ਦਾ ਡੈਡੀ ਉਹ ਉਹ
ਫਿਰ ਗੋਲਾ ਲਾਠੀ ਖੇਲੀ ਜਾਣੀ, ਉਹ ਛੁਰਕਣ ਲਾਠੀ ਖੇਲਣੀ, ਵੀਲ ਭੁਲਾਂਗੜਾ ਖੜਾ, ਬਾਂਦਰ ਕਿੱਲੀ, ਉਹਦੇ ਵਿੱਚ ਵੀ ਬਹੁਤ ਆਪਣਾ ਭਖਾਈ ਕਰਦੇ ਤੇ।
ਹਾਂ। ਹਾਂ। ਬਾਂਦਰ ਕੀਲੀ। ਹਾਂ। ਅੱਛਾ। ਹੂੰ।
ਇਹ ਜਿਹੜੀ ਛੁਰਕਣ ਲਾਠੀ ਸੀ ਉਹ ਵੀ ਬਹੁਤ।
ਨਾ ਬਾਂਦਰ ਕੀਲੀ ਦੀ ਜੁੱਤੀ ਕੀ ਪਰ ਫੇਰੀ ਵੀ ਇੰਜ ਦੱਸ ਫਿਰ।
ਬਾਂਦਰ ਕਿੱਲੀ ਦਾ ਉਹ ਜੁੱਤੀ ਸਿੱਟ ਦੇਣੀ ਗੋਲ ਕੁੰਡਲ ਕੱਢ ਕੇ,
ਕਿਹਦੇ ਫੇਰੀ ਦੀ ਜੁੱਤੀ ਯਾਦ ਆ ਕਿਸੇ ਦੇ?
ਬਹੁਤ ਦੇ ਫੇਰੀ ਆ।
ਕਿਸੇ ਪਰ ਫੇਰੀ ਹੋਵੇ ਚੰਗੀ ਜਾਂ।
ਬਾਹੀ ਆਪਣੇ ਬਰੋਬਰ ਜਿਹਦੇ, ਇਹ ਤਾਂ ਕਈ ਵਾਰੀ ਆਪਣੇ ਪਰ ਵੀ ਫਿਰ ਜਾਂਦੀ,
ਹੂੰ। ਹਾਂ, ਫਿਰ ਜਾਂਦੀ ਆ, ਹਾਂ। ਹੂੰ। ਉਹ ਤਾਂ ਵਾਰੀ ਆ ਜਿਹਦੀ ਆ ਗਈ।
ਕਈ ਵਾਰੀ ਆਪਣੇ ਤੇ ਵੀ ਫਿਰ ਜਾਂਦੀ ਆ।
ਸਹੀ ਗੱਲ ਆ, ਹਾਂ।
ਯਾਨੀ ਖੇ- ਗੇਮਾਂ ਹੀ ਅਹੀਆਂ ਆਈਆਂ ਤੇ ਭੜੀਕਣ ਸੁਰਤੀ ਖੇਲਣਾ
ਹੂੰ।
ਆ ਜਿਹੜਾ ਵੀ ਆਪਣਾ ਹੁਣ ਹਾਕੀ ਕਹਿੰਦੇ ਆ, ਜਾਂ ਹਾਕੀਆਂ ਹੁਕੀਆਂ ਕਿੱਥੇ ਸੀ ਹਾਕੀਆਂ ਦਾ ਇਹਦੀਆਂ ਹੀ ਆਪਣਾ ਖੁੰਡੀਆਂ, ਕੋਈ ਕੀਕਰ ਦੀ ਤੋੜ ਲਈ, ਕੋਈ ਮੁੜਨੀ, ਕੋਈ ਤੂਤ ਦੀ ਤੋੜ ਲਈ, ਗਿੱਟਿਆਂ ਤੇ ਵੀ ਲੱਗਦੀਆਂ ਤੀਆਂ।
ਹਾਂ ਹਾਂ। ਹੂੰ। ਹੂੰ। ਆਹੋ, ਐਂ ਖੇਡਦੇ ਹੁੰਦੇ ਤੇ ਜਦ। ਹਾਂ।
ਉਹ ਗੁਟਕਾ ਵੀ ਲੱਕੜੀ ਦਾ ਹੀ ਹੁੰਦਾ ਤਾ ਜਿਹੜੇ ਪਰ ਮਾਰਦੇ ਤੇ।
ਹਾਂ।
ਇੱਕਣਾ ਜਾਣੀ ਆਪਣਾ ਆਖ ਕਬੱਡੀ ਕਬੱਡੀ ਖੇਲੀ ਜਾਣਾ ਸ਼ਾਮ ਨੂੰ ਡੰਗਰਾਂ ਤੇ ਆ ਕੇ, ਆਪਣਾ ਕੰਮ ਨਿਬੜ ਜਾਣਾ, ਫਿਰ ਚਲੋ ਬਈ ਰੇਤੇ ਵਾਲਾ ਵੀ ਖੇਤ ਦੇਖ ਕੇ ਬਾਹਰ ਖੇਡਦੇ ਤੇ।
ਹੂੰ। ਹਾਂ। ਹੂੰ। ਪਿੰਡਾਂ 'ਚ ਏਰੀਏ 'ਚ ਜਾਂਦੇ ਰਹੇ ਨਾਲ?
ਹਾਂ, ਜਾਂਦੇ ਤੇ ਰਤਨਗੜੀਏ ਸੱਤੇ ਸੁੱਤੇ ਰਾਹੀਂ ਇਹਨਾਂ ਨਾਲ ਪੰਗਾ ਪੈਂਦਾ ਰਹਿਣ ਤਾਂ।
ਅੱਛਾ। ਹਾਂ। ਠੀਕ ਆ।
ਇਹ ਖਿਲਾਰੀ ਤੇ ਮਤਲਬ ਚੰਗੇ ਇਹ ਵੀ ਮੁੰਡੇ
ਹਾਂ।
ਜਾਣੀ ਕਦੇ ਨਿਕਲ ਵੀ ਆਉਂਦੇ ਤੇ ਕਦੇ ਫਿਰ ਚਾਰ ਧੌਣਾਂ ਖਾਣੀਆਂ ਵੀ ਪੈਂਦੀਆਂ ਸੀ।
ਆਹੋ, ਫਿਰ ਤਾਂ ਪੈਣੀਆਂ ਫਿਰ।
ਇੱਕਣਾ ਜਾਣੀ ਹੁੰਦਾ ਰਹਿਣ ਤਾਂ।
ਹੂੰ। ਹੂੰ।
ਉਹਦੇ ਬਾਅਦ ਦੇਖ ਲਾ ਸੋਝੀ ਸੰਭਲਦੀ ਜਾਂਦੀ ਆ ਜਿਵੇਂ ਜਿਵੇਂ ਕੰਮ ਮੁੱਕਣਾ।
ਹੂੰ। ਇਹ ਆਪਣਾ ਦਰਵਾਜ਼ਾ ਕੱਲ ਕਿਹੜੇ ਸੰਨ 'ਚ ਬਣਿਆ ਬਾਪੂ, ਆਪਣੀ ਸੱਥ ਆ ਜਿਹੜੀ?
ਛਿਆਸੀ ਦੇ ਵਿੱਚ।
ਛਿਆਸੀ। ਤੁਹਾਡੀ ਸੋਝੀ 'ਚ ਅ, ਪਿੱਪਲ ਹੈਗਾ ਤਾਂ ਇਹ?
ਪਿੱਪਲ ਹੈਗਾ ਗਾ।
ਅੱਛਾ, ਤੇ ਪਹਿਲਾਂ ਤੋਂ ਲੱਗਿਆ ਹੋਇਆ ਪਿੱਪਲ ਹੈ ਤੁਹਾਡੇ?
ਹੂੰ।
ਕਿੰਨੀ ਕੁ ਦੇਰ?
ਛੋਟਾ ਦਾ ਹੈਗਾ।
ਅੱਛਾ, ਛੋਟਾ ਦਾ।
ਅਸੀਂ
ਧਰਮਸ਼ਾਲਾ ਧਰਮਸ਼ਾਲਾ ਫਿਰ ਕਦ ਤੁਹਾਡੀ ਸੋਝੀ 'ਚ ਬਾਅਦ?
ਧਰਮਸ਼ਾਲਾ ਜਿੱਦਣ ਬਣਨ ਲੱਗੀ ਆ, ਵਿਚਾਰ ਬਣੀ ਆ ਵੀ ਮਿੱਟੀ ਸਿੱਟ ਲਓ ਚੌਕ ਦੇ ਵਿੱਚ।
ਹੂੰ। ਹਾਂ। ਹੂੰ।
ਯਾਨੀ ਸਰੀਰ ਤਕੜੇ ਤੇ ਵੀ ਕਈਆਂ ਨਾਲ ਭਰ ਕੇ ਪੱਚੀ ਟਰਾਲੀਆਂ ਮਿੱਟੀ ਦੀਆਂ ਸਿੱਟੀਆਂ ਅਸੀਂ।
ਅੱਛਾ।
ਛੇ ਮਤਲਬ ਦਸ ਬਾਰਾਂ ਮੁੰਡੇ।
ਹਾਂ।
ਲਾਉਣੀ ਵੀ ਟਰਾਲੀ, ਭਰਨੀ ਵੀ।
ਅੱਛਾ।
ਪੱਚੀ ਟਰਾਲੀਆਂ ਰੇਤੇ ਦੀਆਂ ਭਰ ਕੇ ਇੱਥੇ ਸਿੱਟੀਆਂ ਉੱਦਣ ਅਸੀਂ ਪਹਿਲੇ ਦਿਨ।
ਠੀਕ ਆ।
ਫਿਰ ਤਾਂ ਸਾਰਾ ਪਿੰਡੇ ਪੈ ਗਿਆ, ਮਤਲਬ ਕੋਈ ਰੇਹੜੀ ਲੈ ਕੇ ਕੋਈ ਗੱਡਾ ਉੱਥੇ, ਜਾਣੀ ਚਾਅ ਹੁੰਦਾ ਤਾ ਵੀ ਹਾਂ ਸਾਂਝਾ ਕੰਮ ਆਹ ਕਰਨ ਲੱਗੇ ਆ। ਹੁਣ ਇੱਕ ਤਾਂ ਪਤਾ ਨਹੀਂ ਲੱਗਦਾ ਅਨਪੜ੍ਹ ਨੂੰ, ਮਾਤੜ ਨੂੰ ਤਾਂ ਇਹ ਮੋਬਾਈਲ ਪਰੇ ਮਤਲਬ ਜਿਹੜਾ ਕੁਛ ਹੁੰਦਾ ਉਹ ਗਿੱਟ ਮਿੱਟ ਕਰਕੇ।
ਹੂੰ।
ਇਹਦੇ ਵਿੱਚ ਸਾਡੇ ਵਰਗੇ ਅਨਪੜ੍ਹਾਂ ਨੂੰ ਨਹੀਂ ਇਹਦੇ ਵਿੱਚ ਪਤਾ ਲੱਗਦਾ ਹੈਗਾ ਕੁਛ ਵੀ ਕਿਆ ਗੱਲ ਆ।
ਹੂੰ।
ਅੱਗੇ ਕਰਦੇ ਤੇ ਇਕੱਠ ਦਰਵਾਜ਼ੇ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਤਾ ਵੀ ਆਹ ਕੰਮ ਕਰਨਾ ਆਪਾਂ ਨੇ ਭਾਈ।
ਹਾਂ। ਹੂੰ। ਹਾਂ। ਹੂੰ।
ਫਿਰ ਜਦ ਹਸਪਤਾਲ ਬਣਿਆ,
ਹੂੰ।
ਇੱਥੇ ਪੰਜ ਟੋਕਰੀਆਂ ਮਿੱਟੀ ਦੀਆਂ ਇਹਨੇ ਸਿੱਟ ਕੇ ਜਾਇਆ ਕਰਨੀਆਂ ਵੈਦ ਸਰਪੰਚ ਦਾ ਆਪ।
ਹੂੰ। ਹਾਂ।
ਤੜਕੇ ਨੂੰ।
ਅੱਛਾ।
ਪੰਜ ਟੋਕਰੀਆਂ ਮਿੱਟੀ ਦੀਆਂ।
ਬਾਪੂ, ਸਰਪੰਚ ਇਹ ਵੀ ਵਧੀਆ ਹੋਇਆ ਵੈਦ ਕਹਿੰਦੇ ਹਨਾ?
ਵੈਦ ਵਧੀਆ, ਹੋਰ ਨਹੀਂ ਬੰਦਾ ਇੰਨਾ ਵਧੀਆ ਨਿਕਲਿਆ।
ਹੂੰ। ਇਹ ਜੈਲਦਾਰਾਂ ਦਾ ਆਪਣਾ ਬਜ਼ੁਰਗ ਤਾਂ ਕੋਈ?
ਜੈਲਦਾਰਾਂ ਦਾ ਜੀਤ।
ਜੀਤ, ਹਾਂ, ਜੀਤ ਮੈਂ ਦੇਖਿਆ ਵਾ ਬਾਪੂ।
ਜੀਤ ਵੀ ਇਹ ਵੀ ਚੰਗਾ ਕਰ ਗਿਆ ਪੰਚੀ ਸਰਪੰਚੀ।
ਵੈਦ ਇਹਨੂੰ ਕਹਿੰਦੇ ਤੇ?
ਨਹੀਂ ਨਹੀਂ, ਵੈਦ ਤਾਂ ਉਰੇ ਹੈ ਆਪਣਾ ਵੈਦਾਂ ਦਾ ਲਾਣਾ, ਉਹ ਡਾਕਟਰੀ ਵੀ ਕਰਦੇ ਤੇ ਹਕੀਮ ਤੇ ਪੁਰਾਣੇ।
ਅੱਛਾ।
ਜਿੱਥੇ ਨੂੰ ਗਰੀਬੂ ਜਿਆਂ ਦਾ ਘਰ ਦਾ ਪੁਰਾਣਾ, ਉੱਥੇ ਨੂੰ ਘਰ ਤਾ ਇਹਨਾਂ ਦਾ ਆਪਣਾ, ਤੇਰੇ ਮਾਸੜ ਨਾਲ ਤੇ ਗਾਹਾਂ ਨੂੰ ਜਾ ਕੇ।
ਹਾਂ। ਠੀਕ ਆ।
ਵੈਦਾਂ ਦਾ ਜਿੱਥੇ ਗੜਬੀ ਵਾਲੀ ਦਾ ਘਰ ਆ, ਉਹਦੇ ਮਤਲਬ ਬੀਹੀ ਹੋਤੀ ਵਿਚਾਲੇ।
ਹੂੰ। ਠੀਕ ਆ, ਠੀਕ ਆ।
ਪਰਲੇ ਪਾਸੇ ਵਾਲਾ ਮਕਾਨ ਇਹਨਾਂ ਦਾ ਵੈਦ।
ਹਾਂ।
ਕੋਠੀ ਪਾਈ ਵੀ ਤੀ ਉੱਥੇ ਵਧੀਆ ਚੁਬਾਰਾ ਚਬੂਰਾ।
ਹੂੰ।
ਹੁਣ ਇੱਕ ਤਾਂ ਪਤਾ ਨਹੀਂ ਲੱਗਦਾ ਅਨਪੜ੍ਹ ਨੂੰ, ਮਾਤੜ ਨੂੰ ਤਾਂ ਇਹ ਮੋਬਾਈਲ ਪਰੇ ਮਤਲਬ ਜਿਹੜਾ ਕੁਛ ਹੁੰਦਾ ਉਹ ਗਿੱਟ ਮਿੱਟ ਕਰਕੇ।
ਹੂੰ।
ਇਹਦੇ ਵਿੱਚ ਸਾਡੇ ਵਰਗੇ ਅਨਪੜ੍ਹਾਂ ਨੂੰ ਨਹੀਂ ਇਹਦੇ ਵਿੱਚ ਪਤਾ ਲੱਗਦਾ ਹੈਗਾ ਕੁਛ ਵੀ ਕਿਆ ਗੱਲ ਆ।
ਹੂੰ।
ਅੱਗੇ ਕਰਦੇ ਤੇ ਇਕੱਠ ਦਰਵਾਜ਼ੇ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਤਾ ਵੀ ਆਹ ਕੰਮ ਕਰਨਾ ਆਪਾਂ ਨੇ ਭਾਈ।
ਹਾਂ। ਹੂੰ। ਹਾਂ। ਹੂੰ।
ਫਿਰ ਜਦ ਹਸਪਤਾਲ ਬਣਿਆ,
ਹੂੰ।
ਇੱਥੇ ਪੰਜ ਟੋਕਰੀਆਂ ਮਿੱਟੀ ਦੀਆਂ ਇਹਨੇ ਸਿੱਟ ਕੇ ਜਾਇਆ ਕਰਨੀਆਂ ਵੈਦ ਸਰਪੰਚ ਦਾ ਆਪ।
ਹੂੰ। ਹਾਂ।
ਤੜਕੇ ਨੂੰ।
ਅੱਛਾ।
ਪੰਜ ਟੋਕਰੀਆਂ ਮਿੱਟੀ ਦੀਆਂ ਰੋਜ਼।
ਬਾਪੂ, ਸਰਪੰਚ ਇਹ ਵੀ ਵਧੀਆ ਹੋਇਆ ਵੈਦ ਕਹਿੰਦੇ ਹਨਾ?
ਵੈਦ ਵਧੀਆ, ਹੋਰ ਨਹੀਂ ਬੰਦਾ ਇੰਨਾ ਕੋਈ ਵਧੀਆ ਨਿਕਲਿਆ।
ਹੂੰ। ਇਹ ਜੈਲਦਾਰਾਂ ਦਾ ਆਪਣਾ ਬਜ਼ੁਰਗ ਦਾ ਕੋਈ?
ਜੈਲਦਾਰਾਂ ਦਾ ਜੀਤ।
ਜੀਤ, ਹਾਂ ਜੀਤ ਮੈਂ ਦੇਖਿਆ ਵਾ ਬਾਪੂ।
ਜੀਤ ਵੀ ਇਹ ਵੀ ਚੰਗਾ ਕਰ ਗਿਆ ਪੰਚੀ ਸਰਪੰਚੀ ਆਪਣੀ।
ਵੈਦ ਇਹਨੂੰ ਕਹਿੰਦੇ ਤੇ?
ਨਹੀਂ ਨਹੀਂ, ਵੈਦ ਤਾਂ ਉਰੇ ਹੈ ਆਪਣਾ ਵੈਦਾਂ ਦਾ ਲਾਣਾ, ਉਹ ਡਾਕਟਰੀ ਵੀ ਕਰਦੇ ਤੇ ਹਕੀਮ ਤੇ ਪੁਰਾਣੇ।
ਅੱਛਾ।
ਜਿੱਥੇ ਨੂੰ ਗਰੀਬੂ ਜਿਆਂ ਦਾ ਘਰ ਤਾਂ ਪੁਰਾਣਾ, ਉੱਥੇ ਨੂੰ ਘਰ ਤਾਂ ਇਹਨਾਂ ਦਾ ਆਪਣਾ ਤੇਰੇ ਮਾਸੜ ਨਾਲ ਤੇ ਗਾਹਾਂ ਨੂੰ ਜਾ ਕੇ।
ਹਾਂ। ਠੀਕ ਆ।
ਵੈਦਾਂ ਦਾ ਜਿੱਥੇ ਗੜਬੀ ਵਾਲੀ ਦਾ ਘਰ ਆ, ਉਹਦੇ ਮਤਲਬ ਬੀਹੀ ਹੋਤੀ ਵਿਚਾਲੇ।
ਹੂੰ। ਠੀਕ ਆ, ਠੀਕ ਆ।
ਪਰਲੇ ਪਾਸੇ ਵਾਲਾ ਮਕਾਨ ਇਹਦਾ ਵੈਦ ਦਾ।
ਹਾਂ।
ਕੋਠੀ ਪਾਈ ਵੀ ਤੀ ਉੱਥੇ ਵਧੀਆ ਚਵਾਰਾ ਚਵੂਰਾ।
ਹੂੰ।
ਵੈਦ ਵਧੀਆ ਬੰਦਾ ਤਾ।
ਹੂੰ।
ਦੂਜਣੇ ਨੂੰ ਵੀ ਲੰਘ ਜਾਂਦੇ ਆ ਆਪਣਾ ਹਜ਼ੂਰ ਸਾਹਿਬ ਨੂੰ, ਕੋਈ ਜ਼ਰੂਰੀ ਨਹੀਂ ਵੀ ਆਪਾਂ ਨੇ ਗਾਹਾਂ ਆਉਣਾ, ਪਿੱਛੇ ਤੇ ਵੀ ਰੋਡ ਮੁੜਦੇ ਆ
ਹੂੰ। ਹੂੰ। ਆਹੋ।
ਆਪਣਾ।
ਉੱਪਰ ਗਾਉਂ।
ਹਾਂ, ਇਹ ਜਾਲਣਾ ਜੂਲਣਾ ਹੋ ਰਹੇ ਆਪਣਾ ਤੇਰੇ ਖਾਮਗਾਉਂ, ਅਮਰਾਵਤੀ, ਖਾਮਗਾਉਂ ਕੋਲਾ, ਨਾਗਪੁਰ ਵਾਲਾ ਰੋਡ ਆ ਜਾਂਦਾ ਇੱਧਰ ਨੂੰ, ਇੱਧਰ ਨੂੰ ਵੀ ਲੰਘ ਹੋ ਜਾਂਦਾ ਨੰਦੇੜ ਨੂੰ
ਹੂੰ। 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 ਹੂੰ।
ਵਿੱਚ ਨੂੰ। ਬਾਕੀ ਫਿਰ ਸਾਰੇ ਹਿੰਦੁਸਤਾਨ ਦੇ ਵਿੱਚ ਦੇਖ ਲਾ ਘੁੰਮੇ ਹੋਏ ਆ ਪੂਰਾ ਵੀਹ ਪੱਚੀ ਸਾਲ।
ਹੂੰ।
ਅਸੀਂ ਤਾਂ ਛੇ ਛੇ ਸਾਲ ਪਿੰਡੇ ਨਹੀਂ ਵੜੇ ਹੈਗੇ।
ਹੂੰ।
ਜਿੰਨਾ ਚਿਰ ਗੱਡੀ ਚਲਾਉਣ ਨਹੀਂ ਲੱਗੇ, ਲਾਇਸੈਂਸ ਲੁਸੈਂਸ ਬਣਾ ਕੇ, ਉਨਾ ਚਿਰ ਆਇਓ ਨਹੀਂ ਇੱਧਰ ਨੂੰ।
ਹਾਂ।
ਫਿਕਰ ਕੋਈ ਹੈ ਨਹੀਂ ਗਾ ਪਿੱਛੇ ਦਾ, ਜਦ ਵਿਆਹ ਵੀ ਹੋਇਆ ਵਾ ਨਹੀਂ ਤਾਂ ਇੱਦਾਂ ਹੀ।
ਹਾਂ ਬਾਪੂ, ਫਿਰ ਗੱਲਬਾਤ ਕੋਈ।
ਡੰਗਰ ਤਾਂ ਦੂਜੀ ਤੀਜੀ ਚ ਪੜ੍ਹਦੇ ਤੇ ਜਾਂ ਸਕੂਲ ਸਕਾਲ ਨਹੀਂ ਤੇ ਹੁੰਦੇ।
ਹੂੰ। ਹਾਂ।
ਇਤਨਾ ਦੂਜੇ ਉਹ ਆਪਣਾ ਟੋਭੇ ਤੇ ਬਿਠਾਲ ਲਏ ਛਾਵਾਂ ਦੇ ਵਿੱਚ ਖੂਹ ਤੇ, ਉੱਥੇ ਕੱਟਾ ਜੋੜਿਆ ਹੁੰਦਾ ਸੀ ਡੰਗਰਾਂ ਨੂੰ ਪਾਣੀ ਪਿਲਾਉਣ ਨੂੰ।
ਹੂੰ। ਅੱਛਾ।
ਜਦ ਉੱਥੇ ਆਪਣਾ
ਹੂੰ।
ਜਾਂ ਮੀਂਹ ਮੂੰਹ ਆ ਜਾਣਾ, ਛੁੱਟੀ ਕਰ ਦੇਣੀ ਮਾਸਟਰਾਂ ਨੇ, ਨਹੀਂ ਤਾਂ ਫਿਰ ਬਸ ਦੋ ਲਾਈਨਾਂ ਊੜੇ ਆੜੇ ਦੀਆਂ ਪੜ੍ਹ ਲੈਣੀਆਂ।
ਹੂੰ। ਹੂੰ।
ਉਹਦੇ ਬਾਅਦ ਇਹ ਲਾ ਵੀ ਆ ਕੇ ਪੜ੍ਹਨੇ ਪੁੜ੍ਹਨੇ ਦਾ ਛੱਡ, ਦੋ ਦੋ ਰੋਟੀਆਂ ਖਾ ਕੇ, ਚਾਹ ਪੀ ਕੇ
ਹੂੰ।
ਘਰਦਿਆਂ ਨੇ ਕਹਿਣਾ ਵੀ ਚੱਲ ਬਈ ਡੰਗਰ ਲੈ ਕੇ, ਕਦੇ ਟਿੱਬੀ, ਕਦੇ ਗੜਾਂਗਾ ਤੱਕ, ਕਦੇ ਇੱਧਰ ਆਪਣਾ ਬਹੇੜ ਤੱਕ, ਇੱਕਣਾ ਚਾਰੀ ਚੁਰੀ ਵਗ ਜਾਂਦੇ ਤੇ ਸੂਏ ਪਰ ਚਲੇ ਜਾਂਦੇ ਤੇ ਆਪਣਾ ਨਹਿਰ ਤੇ।
ਹੂੰ। ਇੰਨੀ ਦੂਰ ਚਲੇ ਜਾਂਦੇ ਤੇ? ਹੂੰ। ਤੇ ਨਹਾਉਂਦੇ ਵੀ ਹੋਣੇ ਸੂਏ ਪਰ ਜਾ ਕੇ?
ਨਹਿਰ ਤੇ ਨਹਾਉਂਦੇ ਸੀ, ਡੰਗਰਾਂ ਨੂੰ ਵੀ ਨਹਾਉਂਦੇ ਤੇ ਜਦ ਤੱਕ ਚਾਰ।
ਤੇ ਤੈਰ ਲੈਂਦੇ ਤੇ ਜ਼ਿਆਦਾ?
ਹਾਂ,
ਹੂੰ।
ਤੈਰ ਲੈਂਦੇ ਸੀ।
ਕਿਹੜੇ ਕਿਹੜੇ ਬੰਦੇ ਹੁੰਦੇ ਨਾਲ ਪੁਰਾਣੇ ਤੁਹਾਡੇ? ਕਿ ਇਕੱਲਾ ਹੀ ਜਾਂਦਾ ਹੁੰਦਾ ਤਾ?
ਪੁਰਾਣੇ ਨਾ।
ਹੂੰ।
ਅੱਜ ਤੇਰੇ ਤੇਰਾ ਬੁੜਾ ਆਪਣਾ ਤੇਰੇ ਫਿੱਡੂਰਾਂ ਦਾ ਬੁੜਾ।
ਹਾਂ, ਉਹ ਡੈਡੀ ਨਾਲ ਹਰਬੰਸ ਆ ਡੈਡੀ ਦਾ ਫਿੱਡੂ ਦੇ।
ਹਰ ਹਰਬੰਸ ਸਿੰਘ ਇੱਥੇ ਹੀ ਪੜ੍ਹਿਆ ਉਹ।
ਹੂੰ।
ਇੱਥੇ ਹੀ ਰਹਿੰਦਾ ਤਾ ਸਾਡੇ ਕੋਲ।
ਹਾਂ।
ਆਪਣਾ ਬਹੁਤ ਬੜਾ ਅਵਤਾਰ ਹੁੰਦਾ ਤਾ ਸਾਧੂ ਦਾ।
ਜਿਹੜਾ ਹਰਬੰਸ ਦਾ ਭਾਈ ਦਾ ਫਿਰ ਜਿਹੜਾ ਦੂਆ ਰਵਿੰਦਰ ਦਾ ਡੈਡੀ ਉਹ ਉਹ
ਫਿਰ ਗੋਲਾ ਲਾਠੀ ਖੇਲੀ ਜਾਣੀ।
ਹਾਂ।
ਉਹ ਛੁਰਕਣ ਲਾਠੀ ਖੇਲਣੀ, ਵੀਰ ਭੁਲਾਂਗੜਾ ਸਾਲਾ।
ਹਾਂ। ਬਾਂਦਰ ਕੀਲੀ।
ਬਾਂਦਰ ਕਿੱਲੀ।
ਹਾਂ।
ਉਹਦੇ ਵਿੱਚ ਵੀ ਬਹੁਤ ਆਪਣਾ ਭਖਾਈ ਕਰਦੇ ਤੇ।
ਅੱਛਾ। ਹੂੰ।
ਇਹ ਜਿਹੜੀ ਛੁਰਕਣ ਲਾਠੀ ਸੀ ਉਹ ਵੀ ਬਹੁਤ।
ਨਾ ਬਾਂਦਰ ਕੀਲੀ ਦੀ ਜੁੱਤੀ ਕੀ ਪਰ ਫੇਰੀ ਵੀ ਦੱਸ ਫਿਰ।
ਬਾਂਦਰ ਕਿੱਲੀ ਦਾ ਉਹ ਜੁੱਤੀ ਸਿੱਟ ਦੇਣੀ ਗੋਲ ਕੁੰਡਲ ਕਰਕੇ।
ਕਿਹਦੇ ਫੇਰੀ ਦੀ ਜੁੱਤੀ ਯਾਦ ਆ ਕਿਸੇ ਦੇ?
ਬਹੁਤ ਦੇ ਫੇਰੀ ਆ।
ਕਿਸੇ ਪਰ ਫੇਰੀ ਹੋਵੇ ਚੰਗੀ ਜਾਂ।
ਬਾਹੀ ਆਪਣੇ ਬਰੋਬਰ ਜਿਹਦੇ।
ਹੂੰ।
ਇਹ ਤਾਂ ਕਈ ਵਾਰੀ ਆਪਣੇ ਪਰ ਵੀ ਫਿਰ ਜਾਂਦੀ,
ਹਾਂ, ਫਿਰ ਜਾਂਦੀ ਆ, ਹਾਂ। ਹੂੰ। ਉਹ ਤਾਂ ਵਾਰੀ ਆ ਜਿਹਦੀ ਆ ਗਈ।
ਕਈ ਵਾਰੀ ਆਪਣੇ ਤੇ ਵੀ ਫਿਰ ਜਾਂਦੀ ਆ।
ਸਹੀ ਗੱਲ ਆ, ਹਾਂ।
ਯਾਨੀ ਖੇ- ਗੇਮਾਂ ਹੀ ਅਹੀਆਂ ਜਾਂ ਤੇ ਭੜੀਕਣ ਸੁੱਟੀ ਖੇਲਣਾ।
ਹੂੰ।
ਆ ਜਿਹੜਾ ਵੀ ਆਪਣਾ ਹੁਣ ਹਾਕੀ ਕਹਿੰਦੇ ਆ, ਜਾਂ ਹਾਕੀਆਂ ਹੁਕੀਆਂ ਕਿੱਥੇ ਸੀ ਹਾਕੀਆਂ ਤਾਂ ਇਹਦੀਆਂ ਹੀ ਆਪਣਾ ਖੁੰਡੀਆਂ, ਕੋਈ ਕੀਕਰ ਦੀ ਤੋੜ ਲਈ, ਕੋਈ ਮੁੜਮੀ, ਕੋਈ ਤੂਤ ਦੀ ਤੋੜ ਲਈ।
ਹਾਂ। ਹੂੰ। ਹੂੰ। ਆਹੋ, ਐਂ ਖੇਡਦੇ ਹੁੰਦੇ ਤੇ ਜਦ।
ਗਿੱਟਿਆਂ ਤੇ ਵੀ ਲੱਗਦੀਆਂ ਤੀਆਂ।
ਹਾਂ।
ਉਹ ਗੁਟਕਾ ਵੀ ਲੱਕੜੀ ਦਾ ਹੀ ਹੁੰਦਾ ਤਾ ਜਿਹੜੇ ਪਰ ਮਾਰਦੇ ਤੇ।
ਹਾਂ।
ਇੱਕ ਨਾ ਜਾਣੀ ਆਪਣਾ ਆਖ ਕਬੱਡੀ ਕਬੱਡੀ ਖੇਲੀ ਜਾਣਾ ਸ਼ਾਮ ਨੂੰ ਡੰਗਰਾਂ ਤੇ ਆ ਕੇ।
ਹੂੰ। ਹਾਂ।
ਆਪਣਾ ਕੰਮ ਨਿਬੜ ਜਾਣਾ, ਫਿਰ ਚਲੋ ਬਈ ਰੇਤੇ ਵਾਲਾ ਵੀ ਖੇਤ ਦੇਖ ਕੇ ਵਾਹਿਆ ਖੇਲਦੇ ਤੇ ਹਾਂ।
ਹੂੰ। ਪਿੰਡਾਂ 'ਚ ਏਰੀਏ 'ਚ ਜਾਂਦੇ ਰਹੇ ਨਾਲ?
ਜਾਂਦੇ ਤੇ ਰਤਨਗੜੀਏ ਸੱਤੇ ਸੁੱਤੇ ਰਾਹੀਂ ਇਹਨਾਂ ਨਾਲ ਪੰਗਾ ਪੈਂਦਾ ਰਹਿੰਦਾ।
ਅੱਛਾ। ਹਾਂ। ਠੀਕ ਆ।
ਇਹ ਖਿਲਾਰੀ ਤੇ ਮਤਲਬ ਚੰਗੇ ਉਹ ਵੀ ਮੁੰਡੇ।
ਹਾਂ।
ਯਾਨੀ ਕਦੇ ਨਿਕਲ ਵੀ ਆਉਂਦੇ ਤੇ ਕਦੇ ਫਿਰ ਚਾਰ ਧੌਣਾਂ ਖਾਣੀਆਂ ਵੀ ਪੈਂਦੀਆਂ ਸੀ।
ਆਹੋ, ਫਿਰ ਤਾਂ ਪੈਣੀਆਂ ਫਿਰ।
ਇੱਕਣਾ ਜਾਣੀ ਹੁੰਦਾ ਰਹਿਣ ਤਾਂ।
ਹੂੰ। ਹੂੰ।
ਉਹਦੇ ਬਾਅਦ ਦੇਖ ਲਾ ਸੋਝੀ ਸੰਭਲਦੀ ਜਾਂਦੀ ਆ ਜਿਵੇਂ ਜਿਵੇਂ ਕੰਮ ਮੁੱਕਣਾ।
ਹੂੰ। ਇਹ ਆਪਣਾ ਦਰਵਾਜ਼ਾ ਕੱਲ ਕਿਹੜੇ ਸੰਨ 'ਚ ਬਣਿਆ ਬਾਪੂ, ਆਪਣੀ ਸੱਥ ਆ ਜਿਹੜੀ?
ਛਿਆਸੀ ਦੇ ਵਿੱਚ।
ਛਿਆਸੀ। ਤੁਹਾਡੀ ਸੋਝੀ 'ਚ ਅ, ਪਿੱਪਲ ਹੈਗਾ ਤਾਂ ਇਹ?
ਪਿੱਪਲ ਹੈਗਾ ਗਾ।
ਅੱਛਾ। ਤੇ ਪਹਿਲਾਂ ਤੋਂ ਲੱਗਿਆ ਹੋਇਆ ਪਿੱਪਲ ਹੈ ਤੁਹਾਡੇ?
ਹੂੰ।
ਕਿੰਨੀ ਕੁ ਦੇਰ?
ਛੋਟਾ ਦਾ ਹੈਗਾ।
ਅੱਛਾ, ਛੋਟਾ ਦਾ।
ਹਾਂ। ਅਸੀਂ ਜਿੱਦਣ ਦਰਵਾਜ਼ੇ ਧਰਮਸ਼ਾਲਾ ਜਿੱਦਣ ਬਣਨ ਲੱਗੀ ਆ, ਵਿਚਾਰ ਬਣੀ ਆ ਵੀ ਮਿੱਟੀ ਸਿੱਟ ਲਓ ਚੌਂਕ ਦੇ ਵਿੱਚ।
ਧਰਮਸ਼ਾਲਾ ਧਰਮਸ਼ਾਲਾ ਫਿਰ ਕਦ ਤੁਹਾਡੀ ਸੋਝੀ 'ਚ ਬਾਅਦ? ਹੂੰ। ਹਾਂ। ਹੂੰ।
ਜਾਣੀ ਸਰੀਰ ਤਕੜੇ ਤੇ ਵੀ ਕਈਆਂ ਨਾਲ ਭਰ ਕੇ ਪੱਚੀ ਟਰਾਲੀਆਂ ਮਿੱਟੀ ਦੀਆਂ ਸਿੱਟੀਆਂ ਅਸੀਂ, ਛੇ ਮਤਲਬ ਦਸ ਬਾਰਾਂ ਮੁੰਡੇ।
ਅੱਛਾ। ਹਾਂ।
ਲਾਉਣੀ ਵੀ ਟਰਾਲੀ, ਭਰਨੀ ਵੀ।
ਹੂੰ। ਅੱਛਾ।
ਪੱਚੀ ਟਰਾਲੀਆਂ ਰੇਤੇ ਦੀਆਂ ਭਰ ਕੇ ਇੱਥੇ ਸਿੱਟੀਆਂ ਉੱਦਣ ਅਸੀਂ ਪਹਿਲੇ ਦਿਨ।
ਹੂੰ। ਠੀਕ ਆ।
ਫਿਰ ਤਾਂ ਸਾਰਾ ਪਿੰਡੇ ਪੈ ਗਿਆ ਬੰਦ, ਪਰ ਕੋਈ ਰੇਹੜੀ ਲੈ ਕੇ, ਕੋਈ ਗੱਡਾ ਉੱਥੇ ਜਾਣੀ ਚਾਅ ਹੁੰਦਾ ਤਾ ਵੀ ਹਾਂ, ਸਾਂਝਾ ਕੰਮ ਆਹ ਕਰਨ ਲੱਗੇ ਆ। ਹੁਣ ਇੱਕ ਤਾਂ ਪਤਾ ਨਹੀਂ ਲੱਗਦਾ ਅਨਪੜ੍ਹ ਨੂੰ, ਮਾਤੜ ਨੂੰ ਤਾਂ ਇਹ ਮੋਬਾਇਲ ਪਰੇ ਮਤਲਬ ਜਿਹੜਾ ਕੁਛ ਹੁੰਦਾ ਉਹ ਅਗਲਾ ਗਿੱਟ ਮਿੱਟ ਕਰਕੇ।
ਹੂੰ।
ਇਹਦੇ ਵਿੱਚ ਸਾਡੇ ਵਰਗੇ ਅਨਪੜ੍ਹਾਂ ਨੂੰ ਨਹੀਂ ਇਹਦੇ ਵਿੱਚ ਪਤਾ ਲੱਗਦਾ ਹੈਗਾ ਕੁਛ ਵੀ ਕਿਆ ਗੱਲ ਆ।
ਹੂੰ।
ਅੱਗੇ ਕਰਦੇ ਤੇ ਇਕੱਠ ਦਰਵਾਜ਼ੇ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਤਾ ਵੀ ਆਹ ਕੰਮ ਕਰਨਾ ਆਪਾਂ ਨੇ ਭਾਈ।
ਹਾਂ। ਹੂੰ। ਹਾਂ। ਹੂੰ।
ਫਿਰ ਜਦ ਹਸਪਤਾਲ ਬਣਿਆ,
ਹੂੰ।
ਇੱਥੇ ਪੰਜ ਟੋਕਰੀਆਂ ਮਿੱਟੀ ਦੀਆਂ ਇਹਨੇ ਸਿੱਟ ਕੇ ਜਾਇਆ ਕਰਨੀਆਂ ਵੈਦ ਸਰਪੰਚ ਤਾਂ ਆਪ ਤੜਕੇ ਨੂੰ।
ਹੂੰ। ਹਾਂ। ਅੱਛਾ।
ਪੰਜ ਟੋਕਰੀਆਂ ਮਿੱਟੀ ਦੀਆਂ ਰੋਜ਼।
ਬਾਪੂ, ਸਰਪੰਚ ਇਹ ਵੀ ਵਧੀਆ ਹੋਇਆ ਵੈਦ ਕਹਿੰਦੇ ਹਨਾ?
ਵੈਦ ਵਧੀਆ, ਹੋਰ ਨਹੀਂ ਬੰਦਾ ਇੰਨਾ ਕੋਈ ਵਧੀਆ ਨਿਕਲਿਆ।
ਹੂੰ। ਇਹ ਜੈਲਦਾਰਾਂ ਦਾ ਆਪਣਾ ਬਜ਼ੁਰਗ ਤਾਂ ਕੋਈ?
ਜੈਲਦਾਰਾਂ ਦਾ ਜੀਤ।
ਜੀਤ, ਹਾਂ, ਜੀਤ ਮੈਂ ਦੇਖਿਆ ਵਾ ਬਾਪੂ।
ਜੀਤ ਵੀ ਇਹ ਵੀ ਚੰਗਾ ਕਰ ਗਿਆ ਪੰਚੀ ਸਰਪੰਚੀ ਆਪਣੀ।
ਵੈਦ ਇਹਨੂੰ ਕਹਿੰਦੇ ਤੇ?
ਨਹੀਂ ਨਹੀਂ, ਵੈਦ ਤਾਂ ਉਰੇ ਹੈ ਆਪਣਾ ਵੈਦਾਂ ਦਾ ਲਾਣਾ, ਉਹ ਡਾਕਟਰੀ ਵੀ ਕਰਦੇ ਤੇ ਹਕੀਮ ਤੇ ਪੁਰਾਣੇ।
ਅੱਛਾ।
ਜਿੱਥੇ ਨੂੰ ਗਰੀਬੂ ਜਿਆਂ ਦਾ ਘਰ ਤਾਂ ਪੁਰਾਣਾ, ਉੱਥੇ ਨੂੰ ਘਰ ਤਾਂ ਇਹਨਾਂ ਦਾ ਆਪਣਾ ਤੇਰੇ ਮਾਸੜ ਨਾਲ ਤੇ ਗਾਹਾਂ ਨੂੰ ਜਾ ਕੇ।
ਹਾਂ। ਠੀਕ ਆ।
ਵੈਦਾਂ ਦਾ ਜਿੱਥੇ ਗੜਬੀ ਵਾਲੀ ਦਾ ਘਰ ਆ, ਉਹਦੇ ਮਤਲਬ ਬੀਹੀ ਹੋਤੀ ਵਿਚਾਲੇ।
ਹੂੰ। ਠੀਕ ਹੈ, ਠੀਕ ਹੈ।
ਪਰਲੇ ਪਾਸੇ ਵਾਲਾ ਮਕਾਨ ਇਹਨਾਂ ਦਾ ਵੈਦ ਦਾ।
ਹਾਂ।
ਕੋਠੀ ਪਾਈ ਵੀ ਤੀ ਉੱਥੇ ਵਧੀਆ ਚਵਾਰਾ ਚਵੂਰਾ।
ਹੂੰ।
ਹੁਣ ਇੱਕ ਤਾਂ ਪਤਾ ਨਹੀਂ ਲੱਗਦਾ ਅਨਪੜ੍ਹ ਨੂੰ, ਮਾਤੜ ਨੂੰ ਤਾਂ ਇਹ ਮੋਬਾਇਲ ਪਰੇ ਮਤਲਬ ਜਿਹੜਾ ਕੁਛ ਹੁੰਦਾ ਉਹ ਅਗਲਾ ਗਿੱਟ ਮਿੱਟ ਕਰਕੇ।
ਹੂੰ।
ਇਹਦੇ ਵਿੱਚ ਸਾਡੇ ਵਰਗੇ ਅਨਪੜ੍ਹਾਂ ਨੂੰ ਨਹੀਂ ਇਹਦੇ ਵਿੱਚ ਪਤਾ ਲੱਗਦਾ ਹੈਗਾ ਕੁਛ ਵੀ ਕਿਆ ਗੱਲ ਆ।
ਹੂੰ।
ਅੱਗੇ ਕਰਦੇ ਤੇ ਇਕੱਠ ਦਰਵਾਜ਼ੇ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਤਾ ਵੀ ਆਹ ਕੰਮ ਕਰਨਾ ਆਪਾਂ ਨੇ ਭਾਈ।
ਹਾਂ। ਹੂੰ। ਹਾਂ। ਹੂੰ।
ਫਿਰ ਜਦ ਹਸਪਤਾਲ ਬਣਿਆ,
ਹੂੰ।
ਇੱਥੇ ਪੰਜ ਟੋਕਰੀਆਂ ਮਿੱਟੀ ਦੀਆਂ ਇਹਨੇ ਸਿੱਟ ਕੇ ਜਾਇਆ ਕਰਨੀਆਂ ਵੈਦ ਸਰਪੰਚ ਤਾਂ ਆਪ ਤੜਕੇ ਨੂੰ।
ਹੂੰ। ਹਾਂ। ਅੱਛਾ।
ਪੰਜ ਟੋਕਰੀਆਂ ਮਿੱਟੀ ਦੀਆਂ ਰੋਜ਼।
ਬਾਪੂ, ਸਰਪੰਚ ਇਹ ਵੀ ਵਧੀਆ ਹੋਇਆ ਵੈਦ ਕਹਿੰਦੇ ਹਨਾ?
ਵੈਦ ਵਧੀਆ, ਹੋਰ ਨਹੀਂ ਬੰਦਾ ਇੰਨਾ ਕੋਈ ਵਧੀਆ ਨਿਕਲਿਆ।
ਹੂੰ। ਇਹ ਜੈਲਦਾਰਾਂ ਦਾ ਆਪਣਾ ਬਜ਼ੁਰਗ ਤਾਂ ਕੋਈ?
ਜੈਲਦਾਰਾਂ ਦਾ ਜੀਤ।
ਜੀਤ, ਹਾਂ, ਜੀਤ ਮੈਂ ਦੇਖਿਆ ਵਾ ਬਾਪੂ।
ਜੀਤ ਵੀ ਇਹ ਵੀ ਚੰਗਾ ਕਰ ਗਿਆ ਪੰਚੀ ਸਰਪੰਚੀ ਆਪਣੀ।
ਵੈਦ ਇਹਨੂੰ ਕਹਿੰਦੇ ਤੇ?
ਨਹੀਂ ਨਹੀਂ, ਵੈਦ ਤਾਂ ਉਰੇ ਹੈ ਆਪਣਾ ਵੈਦਾਂ ਦਾ ਲਾਣਾ, ਉਹ ਡਾਕਟਰੀ ਵੀ ਕਰਦੇ ਤੇ ਹਕੀਮ ਤੇ ਪੁਰਾਣੇ।
ਅੱਛਾ।
ਜਿੱਥੇ ਨੂੰ ਗਰੀਬੂ ਜਿਆਂ ਦਾ ਘਰ ਤਾਂ ਪੁਰਾਣਾ, ਉੱਥੇ ਨੂੰ ਘਰ ਤਾਂ ਇਹਨਾਂ ਦਾ ਆਪਣਾ ਤੇਰੇ ਮਾਸੜ ਨਾਲ ਤੇ ਗਾਹਾਂ ਨੂੰ ਜਾ ਕੇ।
ਹਾਂ। ਠੀਕ ਆ।
ਵੈਦਾਂ ਦਾ ਜਿੱਥੇ ਗੜਬੀ ਵਾਲੀ ਦਾ ਘਰ ਆ, ਉਹਦੇ ਮਤਲਬ ਬੀਹੀ ਹੋਤੀ ਵਿਚਾਲੇ।
ਹੂੰ। ਠੀਕ ਹੈ, ਠੀਕ ਹੈ।
ਪਰਲੇ ਪਾਸੇ ਵਾਲਾ ਮਕਾਨ ਇਹਨਾਂ ਦਾ ਵੈਦ ਦਾ।
ਹਾਂ।
ਕੋਠੀ ਪਾਈ ਵੀ ਤੀ ਉੱਥੇ ਵਧੀਆ ਚਵਾਰਾ ਚਵੂਰਾ।
ਹੂੰ।
ਵੈਦ ਵਧੀਆ ਬੰਦਾ ਤਾ।
ਹੂੰ।